ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਕਨੇਡਾ ਦੇ ਸ਼ਹਿਰ winnipeg ਵਿੱਚ ਸਾਡੇ ਸਾਰੇ ਯੂਥ ਵਰਕਰਾਂ ਵੱਲੋਂ ਹਲਕੇ ਬਾਘੇ ਪੁਰਾਣੇ ਦੀ ਮੀਟਿੰਗ ਕੀਤੀ ਗਈ। ਸਾਰਿਆਂ ਨੇ ਜਥੇਦਾਰ ਤੀਰਥ ਸਿੰਘ ਮਾਹਲਾ ਜੀ ਦੇ ਜਿਹੜੇ ਉਹਨਾਂ ਨੇ ਕੰਮ ਕੀਤੇ, ਉਹਨਾਂ ਦੇ ਕੰਮਾਂ ਨੂੰ ਵੇਖਦੇ ਹੋਏ ਸਾਰਿਆਂ ਨੇ ਉਹਨਾਂ ਦੇ ਹੱਕ ਦੇ ਵਿੱਚ ਹਾਂ ਦਾ ਨਾਮ ਮਾਰਿਆ, ਨਾਅਰਾ ਮਾਰਿਆ। ਸਾਰੇ ਹੀ ਵਰਕਰਾਂ ਨੇ ਕਿਹਾ ਕਿ ਜਾ ਕੇ ਸਤਾਈ ਦੇ ਇਲੈਕਸ਼ਨ ਦੇ ਵਿੱਚ ਸਾਰੇ ਹੀ ਹੀ ਵਰਕਰ ਉਹਨਾਂ ਦਾ ਜਾ ਕੇ ਸਾਥ ਦੇਣਗੇ। ਤੇ ਜੋ ਸਾਰੇ ਹੀ ਐਨ ਆਰ I ਵੀਰ ਆ, ਸਾਰਿਆਂ ਦਾ ਹੀ ਅਸੀਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਯੂਥ ਪ੍ਰਧਾਨ, ਅਹ ਸਾਬਕਾ ਸੀਨੀਅਰ ਯੂਥ ਪ੍ਰਧਾਨ ਬਾਈ ਸੰਦੀਪ ਬਰਾੜ ਭਲੂਰ, ਜਥੇਦਾਰ ਤੀਰਥ ਸਿੰਘ ਮਾਹਲਾ ਸਾਹਿਬ ਦੇ ਪੁਰਾਣੇ ਸਾਥੀ ਗੁਰਪ੍ਰੀਤ ਸਿੰਘ ਮਾਹਲਾ ਐਂਡ ਬਲਵੀਰ ਸਿੰਘ ਬਰਾੜ, ਸੀਨੀਅਰ ਅਕਾਲੀ ਆਗੂ ਪਿੰਡ ਮੱਲਕੇ ਤੋਂ ਮਨਜੋਤ ਸਿੰਘ ਐਂਡ ਬਾਈ ਰਾਣਾ ਐਂਡ ਸਾਰੇ ਬਹੁਤ ਸਾਰੇ ਵਰਕਰ ਜਿਹੜੇ ਸੀਗੇ, ਸਾਰਿਆਂ ਨੇ ਜਥੇਦਾਰ ਤੀਰਥ ਸਿੰਘ ਮਾਹਲਾ ਦੇ ਹੱਕ ਦੇ ਵਿੱਚ ਮੀਟਿੰਗ ਜਿਹੜੀ ਹੋਈ ਤੇ ਸਾਰਿਆਂ ਨੇ ਫੈਸਲਾ ਕੀਤਾ ਕਿ ਸਤਾਈ ਦੇ ਇਲੈਕਸ਼ਨ ਦੇ ਵਿੱਚ ਜਾ ਕੇ ਮਾਹਲਾ ਸਾਹਿਬ ਦਾ ਸਾਥ ਦੇਣਗੇ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।